ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਕਰਦੇ ਹਾਂ ਤੇ ਸਰਕਾਰ ਨੂੰ ਜਿਹੜੇ ਕਟਹਿਰੇ ਦੇ ਵਿੱਚ ਖੜ੍ਹੇ ਕਰਦੇ ਹਾਂ। ਵੀਡੀਓ ਨੂੰ ਪੂਰੀ ਸੁਣਨਾ। ਅੱਜ ਆਪਾਂ ਲੌਜਿਕ ਗੱਲ ਕਰਾਂਗੇ, ਤੱਥਾਂ ਦੇ ਆਧਾਰ ਤੇ ਗੱਲ ਕਰਾਂਗੇ ਕਿ ਸਰਕਾਰ ਨੂੰ ਕਿੰਨਾ ਮਹਿੰਗਾ ਪਏਗਾ ਪਵੇਗਾ। ਸਰਕਾਰ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਾ ਸਹੁੰ ਚੁਕਾਉਣਾ ਬਹੁਤ ਮਹਿੰਗਾ ਪੈ ਸਕਦਾ ਗਾ। ਕਿਉਂ ਪੈ ਸਕਦਾ ਗਾ? ਪਹਿਲਾਂ ਤੁਸੀਂ ਦੇਖ ਲਿਆ ਕਿ ਚੋਣਾਂ ਦੇ ਵਿੱਚ ਕਿੰਨਾ ਖਮਿਆਜਾ ਭੁਗਤਣਾ ਪਿਆ ਸਰਕਾਰ ਨੂੰ ਭਾਈ ਅੰਮ੍ਰਿਤਪਾਲ ਸਿੰਘ ਤੇ ਐਨ ਐਸ ਏ ਲਗਾਉਣਾ। ਇਹ ਖੁਦ ਸਰਕਾਰਾਂ ਦੂਜਿਆਂ ਨੂੰ ਨੈਤਿਕਤਾ ਦਾ ਪਾਠ ਪੜ੍ਹਾਉਂਦੀਆਂ ਨੇ ਕਿ ਤੁਸੀਂ ਸੰਵਿਧਾਨ ਦੀ ਸਹੁੰ ਚੁੱਕੋ, ਸੰਵਿਧਾਨ ਨੂੰ ਮੰਨੋ, ਅਸੀਂ ਸੰਵਿਧਾਨ ਨੂੰ ਮੰਨਦੇ ਹਾਂ। ਤੁਹਾਨੂੰ ਲੱਗਦਾ ਨਹੀਂ ਕਿ ਇਹ ਖੁਦ ਜਿਹੜੇ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਨੇ, ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ, ਜਾਂ ਫਿਰ ਇਹਨਾਂ ਨੂੰ ਜਿਹੜਾ ਸੰਵਿਧਾਨ ਆ ਜਾਂ ਕੋਰਟਾਂ ਨੇ, ਉਹ ਕਿਉਂ ਨਹੀਂ ਇਹਨਾਂ ਤੇ ਜਿਹੜਾ ਐਕਸ਼ਨ ਲੈਂਦੀਆਂ ਨੇ ਸਰਕਾਰਾਂ ਤੇ ਕਿ ਭਾਈ ਇਸ ਬੰਦੇ ਨੇ, ਜਿਸ ਬੰਦੇ ਨੂੰ ਦੋ ਲੱਖ ਦੇ ਕਰੀਬ ਨਾਲ ਵੋਟਾਂ ਜਿੱਤੀਆਂ ਨੇ, ਉਹ 'ਤੇ ਸਿਰਫ ਐਨ ਐਸ ਏ ਕਾਨੂੰਨ ਹੀ ਲੱਗਿਆ, ਨੈਸ਼ਨਲ ਸਿਕਿਉਰਿਟੀ ਐਕਟ। ਤੇ ਜਿਹੜੇ ਜਿਨ੍ਹਾਂ ਨੇ ਸਹੁੰ ਚੁੱਕੀ ਆ, ਜਿਨ੍ਹਾਂ ਮੈਂਬਰਾਂ ਦੇ ਵਿੱਚ ਛਿਆਲੀ ਪਰਸੈਂਟ ਉਹ ਲੋਕ ਬੈਠੇ ਨੇ, ਬਲਾਤਕਾਰੀ ਨੇ, ਅਪਰਾਧੀ ਨੇ, ਕਾਤਲ ਨੇ, ਡਕੈਤੀ ਦੇ ਕੇਸ ਨੇ ਉਹਨਾਂ ਉੱਤੇ ਅਤੇ ਹੋਰ ਬਹੁਤ ਜ਼ਿਆਦੀਆਂ ਧਾਰਾਵਾਂ ਦੇ ਤਹਿਤ ਜਿਹੜੇ ਸੰਗੀਨ ਦੋਸ਼ ਦੋਸ਼ ਨੇ, ਉਹ ਸਹੁੰ ਚੱਕ ਸਕਦੇ ਨੇ। ਜਿਹਤੇ ਇੱਕ ਐਨ ਐਸ ਏ ਆ ਛੋਟੀ ਜਿਹੀ, ਸਾਲ ਦੀ ਲਾ ਲਓ, ਹੁਣ ਦੋ ਸਾਲ ਦੀ ਵਧਾਤੀ, ਤੇ ਜਿਹੜਾ ਜਿੱਤਿਆ ਵੀ ਸਾਰਾ ਪੰਜਾਬ ਦੇ ਵਿੱਚੋਂ ਪਹਿਲ ਨੰਬਰ ਤੇ ਆ ਸਭ ਤੋਂ ਵੱਧ ਵੋਟਾਂ ਦੇ ਨਾਲ, ਤੇ ਉਹਨੂੰ ਸਹੁੰ ਕਿਉਂ ਨਹੀਂ ਚੁਕਾਈ ਜਾ ਰਹੀ? ਇਹ ਭਾਈ ਅੰਮ੍ਰਿਤਪਾਲ ਸਿੰਘ ਮਾਪਿਆਂ ਨੇ ਵੀ ਕਿਹਾ ਕਿ ਅਸੀਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਜਿਹੜਾ ਮੰਗ ਪੱਤਰ ਦਿੱਤਾ ਸੀ ਵੀ ਸਰਕਾਰ ਤੱਕ ਇਹ ਗੱਲ ਪਹੁੰਚਾ ਦਿਓ ਕਿ ਜੇਕਰ ਬਾਕੀ ਸਹੁੰ ਚੁੱਕ ਸਕਦੇ ਨੇ ਤੇ ਸਾਡਾ ਪੁੱਤਰ ਕਿਉਂ ਨਹੀਂ ਸਹੁੰ ਚੁੱਕ ਸਕਦਾ। ਹੁਣ ਭਗਵੰਤ ਮਾਨ ਨੂੰ ਜਾਂ ਤਾਂ ਕੋਈ ਇਹ ਜਿਹੜੇ ਉਹਦੇ ਆਲੇ ਦੁਆਲੇ, ਮੈਂ ਪਹਿਲਾਂ ਵੀ ਕਿਹਾ ਕਿ ਆਕਾ ਨੇ ਚਾਰ ਪੰਜ ਹੁੰਦੇ ਨੇ, ਉਹਨੂੰ ਜਿਹੜੇ ਰਾਏ ਦਿੰਦੇ ਨੇ, ਜਿਹੜੇ ਫੂਕ ਸੁਕਾਉਂਦੇ ਨੇ, ਉਹ ਕਈ ਵਾਰੀ ਸਰਕਾਰ ਨੂੰ ਜਿਹੜੀਆਂ ਗਲਤੀਆਂ ਨੇ ਉਹ ਵੋਟਾਂ ਵਿੱਚ ਭੁਗਤਣੀਆਂ ਪੈਂਦੀਆਂ ਨੇ। ਉਹ ਤੁਹਾਨੂੰ ਦੱਸਦਾ ਕਿ ਸਰਕਾਰ ਦੇ ਵਿੱਚ ਜਿਨ੍ਹਾਂ ਨੇ ਸਹੁੰ ਚੁੱਕੀ ਆ ਛਿਆਲੀ ਪਰਸੈਂਟ ਦੇ, ਮੈਂ ਤੁਹਾਨੂੰ ਦੱਸ ਕੇ ਹਟਿਆ ਪਹਿਲਾਂ, ਕ੍ਰਿਮੀਨਲ ਬੰਦੇ ਬੈਠੇ ਨੇ, ਬਲਾਤਕਾਰੀ ਬੈਠੇ ਨੇ। ਹੁਣ ਖਡੂਰ ਸਾਹਿਬ ਦੇ ਲੋਕਾਂ ਨੇ ਪੰਜਾਬ ਸਰਕਾਰ ਦੇ ਦੀ ਇੱਕ ਕਹਿ ਲਈਏ ਆਪਾਂ ਈਨ ਭੰਨੀ ਆ, ਅੜੀ ਭੰਨੀ ਆ, ਸ਼ਾਇਦ ਪੰਜਾਬ ਸਰਕਾਰ ਉਸ ਦਾ ਦੁਬਾਰੇ ਬਦਲਾ ਲਵੇ ਕਿ ਸਾਡੀ ਜਿਹੜਾ ਬੰਦਾ ਹਰਾਇਆ ਗਾ। ਇਕੱਲਾ ਆਮ ਆਦਮੀ ਪਾਰਟੀ ਦਾ ਨਹੀਂ ਹਰਾਇਆ, ਦੂਜੇ ਨੰਬਰ ਤੇ ਕਾਂਗਰਸ ਦਾ ਸੀ ਜਿਹੜਾ ਜੀਰਾ।
ਉਸ ਨੂੰ ਵੀ ਹਰਾਇਆ ਤੇ ਬਾਕੀ ਪਾਰਟੀ ਦੇ ਨੁਮਾਇੰਦੇ ਵੀ ਬੁਰੀ ਤਰ੍ਹਾਂ ਹਾਰੇ ਨੇ। ਹੁਣ ਲੋਕਾਂ ਨੂੰ ਪਤਾ ਸੀ ਕਿ ਨੜਿੰਨਵੇਂ ਦੇ ਵਿੱਚ ਜਿਹੜਾ ਸਿਮਰਨਜੀਤ ਸਿੰਘ ਮਾਨ ਜੇਲ੍ਹ ਦੇ ਵਿੱਚ ਬੈਠਾ, ਵੋਟਾਂ ਪਾਈਆਂ ਲੋਕਾਂ ਨੇ ਤੇ ਉਹ ਬਾਹਰ ਆ ਗਿਆ, ਐਮਪੀ ਬਣ ਗਿਆ। ਤੇ ਉਦੋਂ ਕਾਨੂੰਨ ਹੋਰ ਸੀ ਜਾਂ ਹੁਣ ਕਾਨੂੰਨ ਹੋਰ ਆ? ਇਹ ਕਾਨੂੰਨ ਦਾ ਦੋਹਰਾ ਮਾਪਦੰਡ ਕਿਉਂ ਆ? ਕਾਨੂੰਨ ਬਦਲ ਗਿਆ? ਇਹ ਸਰਕਾਰ ਜਵਾਬ ਦੇਵੇ। ਨੜਿੰਨਵੇਂ ਦੇ ਵਿੱਚ ਜਿਹੜਾ ਸਿਮਰਨਜੀਤ ਸਿੰਘ ਮਾਨ ਐਮਪੀ ਜਿਹੜਾ ਬੈਠਾ ਜਿੱਤਦਾ ਹੈਗਾ, ਤੇਰਾਂ ਸੀਟਾਂ ਜਿੱਤਦਾ ਹੈਗਾ, ਉਹ ਬਾਹਰ ਆ ਸਕਦਾ ਹੈਗਾ ਤੇ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਕਿਉਂ ਨਹੀਂ ਆ ਸਕਦਾ? ਜਿਸ ਨੂੰ ਪੰਜ ਸੱਤ ਸਾਲ ਦੀ ਇੱਕ ਸਜ਼ਾ ਹੋਵੇ ਉਹ ਬਾਹਰ ਆ ਸਕਦਾ ਤੇ ਭਾਈ ਜਿਸ ਨੂੰ ਸਾਲ ਦੀ ਤੁਸੀਂ ਸਜ਼ਾ ਸੁਣਾਈ ਆ ਉਹ ਸਹੁੰ ਵੀ ਨਹੀਂ ਚੁੱਕ ਸਕਦਾ। ਤੇ ਬੜੇ ਵੱਡੇ ਸਵਾਲ ਨੇ ਆਮ ਆਮ ਆਦਮੀ ਪਾਰਟੀ ਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਜੇਕਰ ਅਜੇ ਵੀ ਸਬਕ ਨਹੀਂ ਸਿੱਖਦੀ ਤਾਂ ਮੁਸ਼ਕਲਾਂ ਵੱਧ ਸਕਣਗੀਆਂ। ਲੋਕ ਉਡੀਕ ਕਰਦੇ ਨੇ, ਅਜੇ ਉਹਨਾਂ ਦੇ ਮਾਪਿਆਂ ਵੱਲੋਂ ਕੋਈ ਜਿਹੜਾ ਐਲਾਨ ਨਹੀਂ ਕੀਤਾ ਗਿਆ। ਹਾਲੇ ਹੋ ਸਕਦਾ ਕਿ ਹਾਈ ਕੋਰਟ ਦਾ ਜਿਹੜਾ ਦਰਵਾਜ਼ਾ ਖੜਕਾਇਆ ਜਾਵੇ। ਹਾਈ ਕੋਰਟ ਬਚੀ ਆ, ਉਸ ਤੋਂ ਬਾਅਦ ਸੁਪਰੀਮ ਕੋਰਟ। ਜੇ ਕਾਨੂੰਨ ਕਹਿੰਦਾ ਗਾ ਕਿ ਤੁਸੀਂ ਵੋਟਾਂ ਵਿੱਚ ਖੜ੍ਹੇ ਹੋ ਸਕਦੇ ਹੋ, ਚਾਹੇ ਉਹ ਜੇਲ੍ਹ 'ਚ ਹੋਵੇ, ਚਾਹੇ ਕੋਈ ਹੋਵੇ, ਚਾਹੇ ਕਿੱਡਾ ਅਪਰਾਧੀ ਹੋਵੇ, ਉਹਨਾਂ ਲਈ ਕਾਨੂੰਨ ਇੱਕੋ ਆ। ਜੇ ਤੁਸੀਂ ਕਹਿੰਦੇ ਹੋ ਕਿ ਕਾਨੂੰਨ ਨੂੰ ਜਿਹੜਾ ਮੰਨਣ ਵਾਲਾ ਵਿਅਕਤੀ ਆ, ਜੇ ਉਹ ਕਾਨੂੰਨ ਦੀ ਆਗਿਆ ਤਹਿਤ ਹੀ ਵੋਟਾਂ ਵਿੱਚ ਜਿੱਤ ਜਾਂਦਾ, ਵੋਟਾਂ ਵਿੱਚ ਖੜ੍ਹਾ ਹੋ ਜਾਂਦਾ, ਤੇ ਉਸ ਨੂੰ ਸਹੁੰ ਚੁਕਾਉਣਾ ਜਿਹੜਾ ਇਹ ਕਾਨੂੰਨ ਦੀਆਂ ਧੱਜੀਆਂ ਨਹੀਂ ਤੇ ਹੋਰ ਕੀ ਆ? ਤੇ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਅੰਮ੍ਰਿਤਪਾਲ ਦੇ ਮਾਪੇ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੂੰ ਇਹਨਾਂ ਵਿੱਚ ਦੋਨਾਂ ਨੂੰ ਦੋਸ਼ੀ ਮੰਨਦੇ ਨੇ ਕਿ ਦੋਨਾਂ ਜਿਹੜੇ ਰਲ ਕੇ ਨੇ ਘਿਓ ਖਿਚੜੀ ਹੋਏ ਬੈਠੇ ਨੇ, ਕਿ ਦੋਨਾਂ ਦੀ ਇੱਕ ਮਨਸਾ ਗਈ ਕਿ ਸਿੱਖਾਂ ਨੂੰ ਜਲੀਲ ਕਰਨਾ, ਸਿੱਖ ਚਿਹਰਿਆਂ ਨੂੰ ਜਲੀਲ ਕਰਨਾ। ਉਹਨਾਂ ਭਾਅ ਦੀ ਜਿਹੜਾ ਤਾਂ ਆਪਣੇ ਭਾਅ ਦੀ ਤਾਂ ਸਾਰਿਆਂ ਭਾਅ ਦੀ ਇੱਕ ਇਹ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕਢਾਉਣਾ ਤੇ ਭਾਈ ਅੰਮ੍ਰਿਤਪਾਲ ਸਿੰਘ ਆ ਆਮ ਬੰਦਾ ਗਾ, ਤੇ ਉਹਨਾਂ ਲਈ ਇਹ ਆਮ ਬੰਦਾ ਨਹੀਂ। ਜੇ ਸਰਕਾਰਾਂ ਲਈ ਕਹਿ ਦਈਏ, ਏਜੰਸੀਆਂ ਲਈ ਕਹਿ ਦਈਏ, ਉਹਨਾਂ ਨੂੰ ਪਤਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵਿੱਚ ਜਿਹੜੀ ਦ੍ਰਿੜਤਾ, ਇਰਾਦਾ ਸਿੱਖੀ ਪ੍ਰਤੀ ਜਾਂ ਲੋਕਾਂ ਪ੍ਰਤੀ, ਕੌਮ ਪ੍ਰਤੀ ਕਿੰਨੀ ਆ।
ਕਿ ਉਹ ਨੌਜਵਾਨ ਜਿਹੜਾ ਇੱਕ ਬੋਲ ਦੇ ਜਿਹੜੇ ਆਉਣ ਸਾਰ ਜਿਹੜਾ ਇੱਕ ਬੋਲ ਬੋਲਦਾ ਤੇ ਹਜ਼ਾਰਾਂ ਨੌਜਵਾਨ ਅੰਮ੍ਰਿਤ ਛਕ ਲੈਂਦੇ ਨੇ, ਹਜ਼ਾਰਾਂ ਨੌਜਵਾਨ ਨਸ਼ਾ ਛੱਡ ਸਕਦੇ ਨੇ। ਸਰਕਾਰਾਂ ਨਹੀਂ ਚਾਹੁੰਦੀਆਂ ਕਿ ਕੋਈ ਸਿੱਧੇ ਰਾਹ ਪਵੇ, ਸਰਕਾਰਾਂ ਨਹੀਂ ਚਾਹੁੰਦੀਆਂ ਕਿ ਕੋਈ ਨਸ਼ਾ ਛੱਡੇ। ਇੱਥੇ ਚਿੱਟਾ ਗਲੀ ਗਲੀ ਵਿਕ ਰਿਹਾ ਗਾ, ਦੁਕਾਨਾਂ 'ਤੇ ਵਿਕ ਰਿਹਾ ਗਾ। ਹੁਣ ਡਰਾਮੇ ਤਾਂ ਸਰਕਾਰਾਂ ਕਰਦੀਆਂ ਨੇ, ਸਾਰੇ ਕਰਦੀਆਂ ਨੇ, ਤੇ ਇੱਕ ਵਾਰੀ ਬਿਆਨ ਦੇ ਦਿੰਦੀਆਂ, ਬੱਲੇ ਬੱਲੇ ਕਰਾ ਦਿੰਦੀਆਂ, ਪੁਲਿਸ ਰੇਡਾਂ ਮਾਰ ਲੈਂਦੀ ਆ ਪੰਜ ਸੱਤ ਕੁ ਵਾਰੀ, ਲੋਕਾਂ ਦੇ ਐਵੇਂ ਜੁੱਲੀ ਤਪੜੇ ਫਰੋਲੀ ਜਾਂਦੀ ਆ ਤੇ ਸੌਦਾਗਰ ਨਸ਼ੇ ਦੇ ਉਹਨਾਂ ਦੇ ਆਲੇ ਦੁਆਲੇ ਘੁੰਮਦੇ ਹੁੰਦੇ ਨੇ। ਇਹ ਸਾਰਿਆਂ ਨੂੰ ਪਤਾ ਗਾ। ਪੁਲਿਸ ਕੋਲੇ ਦੱਸੋ ਕਿਹਦੀ ਸੀ I D ਨਹੀਂ, ਕਿਹਦੇ ਦੱਸੋ ਕਿਹੜੇ ਬਲੈਕੀ ਦੇ ਜਾਂ ਕਿਹੜਾ ਜਿਹੜਾ ਨਸ਼ਾ ਤਸਕਰ ਵੇਚਦਾ ਗਾ ਨਸ਼ਾ, ਕਿਹਦਾ ਨਾਂ ਨਹੀਂ। ਪੁਲਿਸ ਸਾਰਾ ਜਾਣਦੀ ਆ, ਸਰਕਾਰਾਂ ਸਾਰਾ ਜਾਣਦੀਆਂ ਨੇ, ਪਰ ਇੱਕ ਆਮ ਬੰਦੇ ਨੂੰ ਐਵੇਂ ਦਿਖਾ ਦੇਣਾ ਜੀ ਇਹਨਾਂ ਦੇ ਅਸੀਂ ਐਂ ਬਿਸਤਰੇ ਫਰੋਲਤੇ, ਇਹਨਾਂ ਦੀ ਅਸੀਂ ਅਲਮਾਰੀਆਂ ਫਰੋਲਤੀਆਂ, ਫਲਾਨਾ ਫਰੋਲਤਾ। ਚਲੋ ਵਧੀਆ ਗੱਲ ਆ ਜੇ ਪੰਜਾਬ ਸਰਕਾਰ ਚਾਹਵੇ ਤੇ ਪ੍ਰਸ਼ਾਸਨ ਚਾਹਵੇ ਕਿ ਨਸ਼ੇ ਦਾ ਹੱਲ ਹੋਵੇ, ਨਸ਼ਾ ਰੋਕਿਆ ਜਾਵੇ, ਪਰ ਨਹੀਂ। ਜੇਕਰ ਤੁਸੀਂ ਨਸ਼ੇ ਨੂੰ ਜਿਹੜਾ ਰੋਕਦਾ ਗਾ ਉਹਨੂੰ ਜੇਲ੍ਹਾਂ ਦੇ ਵਿੱਚ ਸੁੱਟ ਰਹੇ ਹੋ। ਅਪਰਾਧੀ ਪਹਿਲਾਂ ਦੱਸ ਕੇ ਹਟੇ ਆ, ਜਿਹੜੇ ਬਲਾਤਕਾਰੀ ਨੇ, ਅਪਰਾਧੀ ਨੇ, ਜਿਨ੍ਹਾਂ ਨੇ ਵੱਡੇ ਵੱਡੇ ਅਪਰਾਧ ਕੀਤੇ ਨੇ, ਛਿਆਲੀ ਪਰਸੈਂਟ ਤੁਹਾਡੇ ਜਿਹੜੇ ਐਮਪੀ ਨੇ ਉਹ ਸਹੁੰ ਚੁੱਕ ਗਏ ਨੇ, ਤੇ ਜਿਹੜਾ ਕੋਈ ਬਲਾਤਕਾਰੀ ਨਹੀਂ, ਕੋਈ ਅਪਰਾਧ ਨਹੀਂ ਕੀਤਾ ਜਿਹਨੇ, ਉਹ ਸਿਰਫ ਐਨ ਐਸ ਏ ਐਕਟ ਦੇ ਤਹਿਤ ਤੁਸੀਂ ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਗਾ। ਇਹ ਕਾਨੂੰਨ ਦੀਆਂ ਧੱਜੀਆਂ ਨਹੀਂ, ਲੋਕਤੰਤਰ ਦੀਆਂ ਧੱਜੀਆਂ ਨਹੀਂ। ਫਿਰ ਦੱਸੋ, ਇੱਕ ਪਾਸੇ ਤੁਸੀਂ ਕਹਿੰਦੇ ਕਾਨੂੰਨ ਮੰਨਦਾ ਨਹੀਂ, ਜੇ ਕਾਨੂੰਨ ਬੰਦਾ ਮੰਨਦਾ ਗਾ ਫਿਰ ਤੁਸੀਂ ਕਾਨੂੰਨ ਦੀ ਪਾਲਣਾ ਕਿੰਨਾ ਕੁ ਕਰਦੇ ਹੋ? ਉਹ ਬੰਦੇ ਨੇ ਤਾਂ ਪਾਲਣਾ ਕਰ ਲਈ। ਤੇ ਜਿਹੜੀਆਂ ਸਾਡੀਆਂ ਹਾਈ ਕੋਰਟਾਂ ਨੇ ਜਾਂ ਸੁਪਰੀਮ ਕੋਰਟਾਂ ਦੇ ਜੱਜ ਬੈਠੇ ਨੇ, ਸਾਹਿਬਾਨ ਬੈਠੇ ਨੇ, ਉਹਨਾਂ ਨੂੰ ਦਿਸਦਾ ਨਹੀਂ ਕਿ ਜਿਹੜੀਆਂ ਸਰਕਾਰਾਂ ਨੇ ਖੁਦ ਜਿਹੜੀਆਂ ਸੰਵਿਧਾਨ ਦੀਆਂ ਸਹੁੰਆਂ ਚੁੱਕਦੀਆਂ ਨੇ, ਸੰਵਿਧਾਨ ਦਾ ਜਿਹੜਾ ਲੋਕਾਂ ਨੂੰ ਪਾਠ ਪੜ੍ਹਾਉਂਦੀਆਂ ਨੇ, ਪਰ ਆਪ ਧੱਜੀਆਂ ਉਡਾਉਂਦੀਆਂ ਨੇ ਕਾਨੂੰਨ ਦੀਆਂ, ਉਹਨਾਂ 'ਤੇ ਸਖਤ ਕਾਰਵਾਈ ਨਹੀਂ ਹੋਣੀ ਚਾਹੀਦੀ, ਚਾਹੇ ਕੋਈ ਮਰਜ਼ੀ ਸਰਕਾਰ ਹੋਵੇ। ਪਰ ਜਿਹੜਾ ਇਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਨਾ ਚੁਕਾਉਣਾ ਸਭ ਤੋਂ ਵੱਡੀ ਭੁੱਲ ਆ, ਸਭ ਤੋਂ ਵੱਡੀ ਗਲਤੀ ਆ ਸਰਕਾਰਾਂ ਦੀ। ਹੁਣ ਸੈਂਟਰ ਸਰਕਾਰ ਤਾਂ ਮੈਂ ਪਹਿਲਾਂ ਕਹਿ ਕੇ ਹਟਿਆਂਗਾ ਕਿ ਭਗਵੰਤ ਮਾਨ ਨੂੰ ਹੋ ਸਕਦਾ ਕਿ ਜਿਵੇਂ ਕੋਈ ਆਪਾਂ ਕਹਿ ਦਈਏ ਕਿ ਕਿਸੇ ਨੂੰ ਆਪਾਂ ਪੰਜਾਬੀ ਵਿੱਚ ਸ਼ਬਦ ਕਹਿ ਦਿੰਦੇ ਲੁੱਤੀਆਂ ਲਾਉਂਦਾ, ਉਹ ਲੁੱਤੀਆਂ ਲਾਉਣ ਵਾਲਾ ਪਾਸੇ ਹੋ ਜਾਂਦਾ ਤੇ ਭੁਗਤਣਾ ਫਿਰ ਦੂਜਿਆਂ ਨੂੰ ਪੈਂਦਾ। ਤੇ ਪੰਜਾਬ ਸਰਕਾਰ ਨੂੰ ਚਾਹੀਦਾ ਗਾ ਕਿ ਆਪਣੇ ਫੈਸਲੇ ਆਪ ਖੁਦ ਕਰੇ, ਨਾ ਕਿ ਕਿਸੇ ਦੇ ਅਧੀਨ ਰਹਿ ਕੇ ਕਰੇ।
ਇਹ ਨਹੀਂ ਕੁਰਸੀ ਸਾਡੀ ਅੱਜ ਆ ਜਾਂ ਕੱਲ੍ਹ ਆ, ਕੁਰਸੀ ਹਮੇਸ਼ਾ ਨਹੀਂ ਰਹਿੰਦੀ। ਕੁਰਸੀ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜੇ ਕਹਿੰਦੇ ਸੀ ਅਸੀਂ ਸੌ ਸਾਲ ਰਾਜ ਕਰਾਂਗੇ, ਉਹਨਾਂ ਪਾਰਟੀ ਦੀ ਕੁਰਸੀ ਖਤਮ ਹੋ ਗਈ, ਉਹ ਬੁਰੀ ਤਰ੍ਹਾਂ ਵੋਟਾਂ ਦੇ ਵਿੱਚ ਹਾਰ ਗਏ ਨੇ। ਕਿ ਇਸ ਕਰਕੇ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਬਿਨਾਂ ਸ਼ਰਤੇ ਜਿਹੜੀ ਸਹੁੰ ਚੁਕਾਉਣੀ ਚਾਹੀਦੀ ਆ, ਨਾ ਕਿ ਉਹਨਾਂ ਦੇ ਮਾਪਿਆਂ ਨੂੰ ਤੇ ਖਡੂਰ ਸਾਹਿਬ ਦੇ ਵਾਸੀਆਂ ਨੂੰ, ਜਿਨ੍ਹਾਂ ਨੇ ਇੱਕ ਜਿਹੜਾ ਵੱਡਾ ਜਿੱਤ ਦਾ ਸਿਹਰਾ ਦਿੱਤਾ, ਜਿਨ੍ਹਾਂ ਨੇ ਪੂਰਾ ਜਿਹੜਾ ਤਨ ਮਨ ਲਾ ਕੇ ਦਿਨ ਰਾਤ ਇੱਕ ਕਰਕੇ ਧੁੱਪੇ ਫਿਰ ਕੇ ਇੰਨੀ ਗਰਮੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਦੇ ਨਾਲ ਜਿਤਾਇਆ ਕਿ ਕਿਸੇ ਦਾ ਪੁੱਤ, ਕਿਸੇ ਦਾ ਵੀਰ, ਕਿਸੇ ਭੈਣ ਦਾ ਭਰਾ ਜੇਲ੍ਹ ਤੋਂ ਬਾਹਰ ਆ ਸਕਦਾ ਜੇ ਸਾਡੀਆਂ ਵੋਟਾਂ ਦੇ ਨਾਲ, ਤਾਂ ਅਸੀਂ ਉਸ ਨੂੰ ਵੋਟਾਂ ਪਾ ਕੇ ਹੀ ਬਾਹਰ ਕਿਉਂ ਨਾ ਕਢਾਈਏ। ਤੇ ਇਹ ਜਿਹੜਾ ਲੋਕਾਂ ਲੋਕਾਂ ਦਾ ਫਤਵਾ, ਹੁਣ ਭਗਵੰਤ ਮਾਨ ਸਰ ਆਪ ਕਹਿੰਦਾ ਹੁੰਦਾ ਸੀ ਕਿ ਲੋਕਾਂ ਦੇ ਫਤਵੇ ਅੱਗੇ ਝੁਕਣਾ ਪੈਂਦਾ ਗਾ, ਸਵੀਕਾਰ ਕਰਨਾ ਚਾਹੀਦਾ ਗਾ ਲੋਕਾਂ ਨੂੰ। ਇਹ ਬਾਦਲ ਕਹਿੰਦਾ ਮਜ਼ਾਕ ਉਡਾਉਂਦਾ ਹੁੰਦਾ ਸੀ ਕਿ ਜੀ ਅੱਜ ਵੱਡੇ ਉਹ ਫਲਾਨਾ ਹਾਰ ਗਏ, ਉਹਨਾਂ ਨੂੰ ਲੋਕਾਂ ਦਾ ਫਤਵਾ ਗਾ। ਤੇ ਹੁਣ ਤੁਹਾਨੂੰ ਜੇ ਲੋਕਾਂ ਨੇ ਫਤਵਾ ਦੇ ਦਿੱਤਾ ਤੇ ਤੁਹਾਡੇ ਜਿਹੜੇ ਮੰਤਰੀ ਸ਼ੰਤਰੀ ਹਾਰ ਗਏ ਨੇ, ਇਹ ਵੀ ਲੋਕਾਂ ਦਾ ਫਤਵਾ ਭਾਈ, ਇਹਨੂੰ ਵੀ ਮਨਜ਼ੂਰ ਕਰ ਤੂੰ। ਇਹ ਧੱਕਾ ਸਰਕਾਰਾਂ, ਮੈਂ ਪਹਿਲਾਂ ਵੀ ਦੱਸਿਆ ਕਿ ਸਿੱਖਾਂ ਦੇ ਨਾਲ ਪਤਾ ਨਹੀਂ ਕਿਉਂ ਕਰਦੀਆਂ ਨੇ। ਹਿੰਦੂ ਕਮਿਊਨਿਟੀ ਦਾ ਕੋਈ ਬੰਦਾ ਹੁੰਦਾ, ਵੱਧ ਜਿਹੜੀ ਆ ਗਿਣਤੀ ਉਹਨਾਂ ਦਾ ਬੰਦਾ ਹੁੰਦਾ, ਤੁਸੀਂ ਰੱਖ ਕੇ ਦਿਖਾਉਂਦੇ, ਫਿਰ ਪਤਾ ਲੱਗਦਾ। ਇਹ ਤੁਸੀਂ ਸਿੱਖਾਂ ਦੇ ਵੈਰੀ ਨਾ ਬਣਿਆ ਕਰੋ ਹਰ ਵੇਲੇ। ਮੈਂ ਤੁਹਾਨੂੰ ਪਹਿਲਾਂ ਵੀ ਜਿਹੜੀਆਂ ਬੇਨਤੀਆਂ ਕਰਦਾ ਹੁੰਦਾ ਕਿ ਇਸ ਜਿਹੜਾ ਸਿੱਖ ਕੌਮ ਆ, ਉਹਨਾਂ ਨੇ ਚੁਰਾਨਵੇਂ ਤਰਾਨਵੇਂ ਪਰਸੈਂਟ ਜਿਹੜੀਆਂ ਕੁਰਬਾਨੀਆਂ ਨੇ ਇਸ ਦੇਸ਼ ਲਈ ਦਿੱਤੀਆਂ ਨੇ, ਇਸ ਦੇਸ਼ ਦੇ ਹਿੱਤ ਲਈ ਦਿੱਤੀਆਂ ਨੇ, ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਦਿੱਤੀਆਂ ਨੇ। ਜੋ ਕੁਰਬਾਨੀਆਂ ਤੁਸੀਂ ਉਹਨਾਂ ਨੂੰ ਅਜਾਈ, ਇਹਦਾ ਮਤਲਬ ਤਾਂ ਇਹ ਆ ਤੁਸੀਂ ਉਹਨਾਂ ਕੁਰਬਾਨੀਆਂ ਦਾ ਜਿਹੜਾ ਮੁੱਲ ਵੀ ਆ ਉਹ ਵੀ ਨਹੀਂ ਪਾ ਰਹੇ। ਤੁਸੀਂ ਇੱਕ ਭਗਤ ਸਿੰਘ ਨੂੰ ਜਿਹੜਾ ਹੈਗਾ ਗਾ ਉਹਦੀ ਸੋਚ ਲੈ ਕੇ ਚੱਲੇ ਹੋ। ਜੇ ਉਹਦੀ ਸੋਚ ਲੈ ਕੇ ਚੱਲੇ ਹੋ ਤਾਂ ਤੁਸੀਂ ਦੇਖੋ ਤੇ ਇੱਥੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਸਿੱਖਾਂ ਨੇ। ਤੇ ਇਹ ਜਿਹੜਾ ਸਰਕਾਰਾਂ ਨੂੰ ਸੋਚਣਾ ਪਏਗਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਸਹੁੰ ਆ ਉਹ ਇੱਕ ਦੋ ਦਿਨਾਂ ਦੇ ਵਿੱਚ ਜਾਂ ਦੋ ਚਾਰ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਜਿਹੜੀ ਚੁਕਾਉਣੀ ਪਵੇਗੀ ਜਾਂ ਚੁਕਾਉਣੀ ਚਾਹੀਦੀ ਆ ਕਿ ਉਹਨਾਂ ਦੇ ਬੁੱਢੇ ਮਾਤਾ ਪਿਤਾ ਨੂੰ ਜਿਹੜਾ ਨਾ ਕੋਰਟਾਂ ਦੇ ਵਿੱਚ ਖੱਜਲ ਖੁਆਰ ਕਰੋ, ਕਿਉਂਕਿ ਗਰੀਬ ਦੀ ਹਾਅ ਮਾਰ ਜਾਂਦੀ ਆ, ਦਰਵੇਸ਼ ਬੰਦੇ ਦੀ ਹਾਅ ਮਾਰ ਜਾਂਦੀ ਆ। ਤੇ ਇਸ ਕਰਕੇ ਜਿਹੜਾ ਕਈ ਵਾਰੀ ਹੁੰਦਾ ਗਾ ਫਿਰ ਸਰਕਾਰਾਂ ਨੂੰ ਜਿਹੜਾ ਇਹਦਾ ਮੁਆਵਜ਼ਾ ਜਿਹੜਾ ਜਾਂ ਆਪਾਂ ਕਹਿ ਦਈਏ ਕਿ ਵੋਟਾਂ ਰਾਹੀਂ ਇਹਨਾਂ ਨੂੰ ਫਿਰ ਝੱਲਣਾ ਪੈਂਦਾ ਗਾ। ਹੁਣ ਜਿਮਨੀ ਚੋਣਾਂ ਨੇ ਤੇ ਜੇਕਰ ਲੋਕ ਦੀ ਅਣਖ ਜਿਉਂਦੀ ਹੋਵੇ ਲੋਕਾਂ ਦੀ, ਜੇਕਰ ਲੋਕ ਇਹ ਚਾਹਣ, ਪੰਜਾਬ ਸਰਕਾਰ ਤੇ ਦਬਾਅ ਪਾਉਣ ਕਿ ਭਾਈ ਤੁਸੀਂ ਪਹਿਲਾਂ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਜਿੱਤਿਆ ਗਾ ਉਹਨੂੰ ਤੁਸੀਂ ਸਹੁੰ ਨਹੀਂ ਚੁਕਾ ਰਹੇ, ਤੁਸੀਂ ਖੁਦ ਆਪ ਹੁਣ ਵੋਟਾਂ ਦੇ ਵਿੱਚ ਰਾਜਨੀਤੀਆਂ ਕਰ ਰਹੇ ਹੋ, ਦੂਸ਼ਣਬਾਜ਼ੀਆਂ ਕਰ ਰਹੇ ਹੋ ਤੁਸੀਂ ਜਿੱਤਣ ਦੇ ਲਈ। ਇੱਕ ਮੈਂ ਗੱਲ ਇੱਥੇ ਹੋਰ ਜਿਹੜਾ ਜੋੜਦਾ, ਭਗਵੰਤ ਮਾਨ ਕਹਿੰਦਾ ਸੰਗਰੂਰ ਤੋਂ ਚੱਲ ਕੇ ਹੁਣ ਚੋਣ ਜਿੱਤਣ ਲਈ ਜਲੰਧਰ ਡੇਰੇ ਲਾ ਲਏ, ਜਲੰਧਰ ਕੋਠੀ ਖਰੀਦ ਲਈ। ਕਹਿੰਦਾ ਭਗਵੰਤ ਮਾਨ ਨੂੰ ਬੇਨਤੀ ਹੈ, ਜੇਕਰ ਤੂੰ ਇਹੀ ਡੇਰੇ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਲਾਵੇਂ, ਸ਼ਹਿਰਾਂ ਦੇ ਵਿੱਚ ਲਾਵੇਂ, ਜਿੱਥੇ ਚਿੱਟਾ ਵਿਕਦਾ ਘਰ ਘਰ, ਜਿੱਥੇ ਨਸ਼ੇ ਦੇ ਸੌਦਾਗਰ ਨੇ ਵੱਡੇ ਵੱਡੇ, ਤੇ ਉੱਥੇ ਡੇਰੇ ਲਾਵੇਂ ਤਾਂ ਚੰਗਾ ਗਾ, ਨਾ ਕਿ ਵੋਟਾਂ ਜਿੱਤਣ ਦੀ ਖਾਤਰ। ਤੇਰੇ ਕੋਲੇ ਤਾਂ ਪਹਿਲਾਂ ਬਾਨਵੇਂ ਐਮ ਐਲ ਏ ਹੈਗੇ ਨੇ, ਤੇ ਤਾਂ ਸਰਕਾਰ ਹੈਗੀ ਆ। ਹੁਣ ਐਮ ਪੀ ਜਿੱਤ ਕੇ ਕੀ ਹੋ ਜਾਣਗੇ ਜਦੋਂ ਬਾਨਵੇਂ ਐਮ ਐਲ ਏ ਨਹੀਂ ਕੁਛ ਕਰ ਸਕਦੇ, ਜਦੋਂ ਮੁੱਖ ਮੰਤਰੀ ਖੁਦ ਨਹੀਂ ਕੁਛ ਕਰ ਸਕਦਾ, ਤੇ ਫਿਰ ਐਮ ਪੀ ਕੀ ਕਰ ਸਕਣਗੇ ਜਾਂ ਜਿਹੜੇ ਹੋਰ ਵਿਧਾਇਕ ਬਣਨਗੇ? ਐਮ ਪੀ ਤਿੰਨ ਬਣੇ ਨੇ ਹੁਣ, ਜਿਹੜੇ ਜਿਹੜੇ ਵਿਧਾਇਕ ਜਿਹੜੀ ਹੁਣ ਜਿਹੜੀ ਜਿਮਨੀ ਚੋਣ ਹੋ ਰਹੀ ਆ, ਤੇ ਉਹ ਫਿਰ ਕੀ ਕਰ ਦੇਣਗੇ? ਇਹ ਸਰਕਾਰਾਂ ਨੂੰ ਚਾਹੀਦਾ ਹੈਗਾ ਕਿ ਜਿਹੜਾ ਇਹ ਆਪਣਾ ਜਿਹੜੀ ਹਿੰਡਬਾਜ਼ੀ ਉਹ ਛੱਡਣੀ ਚਾਹੁੰਦੀ ਆ ਚਾਹੀਦੀ ਆ, ਤੇ ਜਿਹੜਾ ਲੋਕਾਂ ਦੇ ਨਾਲ ਵਿਸ਼ਵਾਸਘਾਤ ਕੀਤਾ ਸਰਕਾਰਾਂ ਨੂੰ, ਉਹ ਨਹੀਂ ਕਰਨਾ ਚਾਹੀਦਾ ਗਾ। ਤੇ ਫਿਲਹਾਲ ਤੁਸੀਂ ਇਸ ਵੀਡੀਓ ਨੂੰ ਕਿਵੇਂ ਲੱਗੀ, ਕਿੱਦਾਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਰਕਾਰ ਦੀ ਇਹਦੇ ਵਿੱਚ ਕਿਹੜੀ ਸਰਕਾਰ ਭਾਈਵਾਲ ਆ, ਸੈਂਟਰ ਸਰਕਾਰ ਆ, ਪੰਜਾਬ ਸਰਕਾਰ ਆ, ਜਾਂ ਹੋਰ ਕਿਹੜੇ ਕਿਹੜੇ ਜਿਹੜੇ ਲੋਕ ਨੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਛੱਡਣਾ ਚਾਹੁੰਦੇ, ਇਹਨਾਂ ਦੇ ਜਿਹੜੇ ਆਪਣੇ ਮਨਸਾ ਇਹਨਾਂ ਦੀ ਕੀ ਹੋ ਸਕਦੀ ਆ ਸਿੱਖ ਕੌਮ ਨੂੰ ਲੈ ਕੇ। ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੇਣੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।